ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BOOK TUBE BY PAIRI ਤੇ। novel ਦੇ ਵਰਕੇ ਸਿਰਲੇਖ ਹੇਠ ਚੱਲ ਰਹੀ ਲੜੀ ਦੇ ਤਹਿਤ sohan singh seetal ਜੀ ਵੱਲੋਂ ਲਿਖਿਆ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 2। ਸੱਜਣ ਸਿੰਘ ਆਪਣੇ ਕੋਠੇ ਉੱਤੇ ਲੇਟਿਆ ਹੋਇਆ ਤਾਰਿਆਂ ਵੱਲ ਵੇਖ ਰਿਹਾ ਸੀ। ਲਾਗੇ ਟੇਢਾ ਕੀਤਾ ਹੋਇਆ ਮੰਜਾ ਉਹਦੀ ਜੀਵਨ ਸਾਥਣ ਭਜਨ ਕੌਰ ਦਾ ਸੀ। 15 ਦਿਨ ਦੀ ਪੇਕਿਆਂ ਨੂੰ ਗਈ ਹੋਈ ਉਹ ਅਜੇ ਪਰਤੀ ਨਹੀਂ ਸੀ। ਸੱਜਣ ਸਿੰਘ ਉਸੇ ਬਾਰੇ ਸੋਚ ਰਿਹਾ ਸੀ। ਉਹ ਤਾਂ ਕਦੇ ਇੰਨਾ ਚਿਰ ਨਹੀਂ ਸੀ ਰਹੀ। ਸੁੱਖ ਹੋਵੇ ਸਹੀ। 8 ਦਿਨਾਂ ਦਾ ਇਕਰਾਰ ਕਰਕੇ ਗਈ ਸੀ ਤੇ ਅੱਜ ਹੋ ਗਏ ਬੁੱਧ ਬੁੱਧ 8 ਤੇ ਅੱਜ ਦੂਜਾ ਬੁੱਧਵਾਰ ਏ, ਪੂਰੇ 15 ਦਿਨ। ਫਿਰ ਛੋਟੇ ਪੱਪੂ ਦਾ ਦਿਲ ਕਿਵੇਂ ਲੱਗਿਆ ਹੋਊ? ਉਹ ਤਾਂ ਮੇਰਾ ਵਸਾਹ ਹੀ ਨਹੀਂ ਕਰਦਾ। ਅਣਜਾਣੇ ਨੂੰ ਬਿਮਾਰ ਕਰ ਲਿਆਵੇਗੀ। ਵਾਹਵਾ ਭੱਜਣ ਸਿੱਖ ਪਿਆ ਸੀ ਉਹ, ਫੇਰ ਰਿੰਗਲ ਜਿਹਾ ਕਰ ਲਿਆਵੇਗੀ। ਇੱਕ ਉਹਨਾਂ ਦਾ ਗੁਆਂਢ ਚੰਗਾ ਨਹੀਂ, ਉਹ ਹਰ ਕੌਰ ਤੇ ਬਚਨੀ। ਦੋਵੇਂ ਨਨਾਣ ਭਰਜਾਈ ਬੜੀਆਂ ਚੁੜੀਤੀਆਂ ਨੇ। ਬਗਾਨੇ ਨਿਆਣੇ ਨੂੰ ਰੁਆਉਣ ਵਿੱਚ ਉਹਨਾਂ ਨੂੰ ਬੜਾ ਸਵਾਦ ਆਉਂਦਾ ਏ। ਵੇਖਾਂ ਰਾਜੋ ਦੇ ਮੁੰਡੇ ਨੂੰ ਉਹਨਾਂ ਚੰਗੇ ਭਲੇ ਨੂੰ ਟੀਰਾ ਬਣਾ ਦਿੱਤਾ ਏ। ਉਸ ਵਿਚਾਰੇ ਨੂੰ ਤਾਂ ਨਾਨਕੇ ਰਹਿਣ ਦਾ ਚੰਗਾ ਫਲ ਮਿਲਿਆ। ਮਾਮੀ ਉੱਠੀ ਤਾਂ ਮਾਰ ਆਈ ਚਪੇੜ, ਮਾਸੀ ਬੋਲੀ ਤਾਂ ਫੇਰ ਉਤਾਂਹ ਵੇਂਹਦਾ ਏ ਆਨਲ ਜਿਹਾ। ਬਸ ਉਹਨੂੰ ਚੋਰ ਅੱਖ ਨਾਲ ਝਾਕਣ ਦੀ ਵਾਦੀ ਪੈ ਗਈ। ਛੋਟੀ ਉਮਰੇ ਆਦਤ ਪੱਕ ਗਈ ਤੇ ਉਹ ਸਦਾ ਵਾਸਤੇ ਟੀਰਾ ਹੋ ਗਿਆ। ਠੀਕ ਆਂਹਦੇ ਨੇ, ਨਾਨਕਿਆਂ ਘਰ ਪਲਣ ਵਾਲੇ ਨਿਆਣੇ ਵਿਗੜ ਜਾਂਦੇ ਨੇ, ਸੁਭਾਅ ਤੋਂ ਵੀ, ਸ਼ਕਲ ਤੋਂ ਵੀ। ਪਰ ਉਹ ਅਜੇ ਤੱਕ ਮੁੜੀ ਕਿਉਂ ਨਾ? ਭਲਕੇ ਵੀਰਵਾਰ, ਉਂਝ ਉਸ ਕਮਲੀ ਨੇ ਨਹੀਂ ਆਉਣਾ। ਅਖੇ ਇੱਕ ਵੀਰ ਵਾਲੀ ਵੀਰਵਾਰ ਪੰਧ ਨਹੀਂ ਪੈਂਦੀ। ਹੁਣ ਸ਼ੁੱਕਰਵਾਰ ਤੇ ਗੱਲ ਜਾ ਪਈ। ਉਹ ਵੀ ਜੇ ਉਹਦਾ ਰੱਬ ਕਰਾਏ ਤਾਂ। ਸੌਂ ਜਾ ਮਨਾ। ਤੇ ਉਹ ਪਾਸਾ ਮੋੜ ਕੇ ਸੌਣ ਦਾ ਯਤਨ ਕਰਨ ਲੱਗਾ। ਪਾਸਾ ਪਰਤਿਆ, ਉਹਦੀ ਨਿਗਾਹ ਤੂਤਾਂ ਵਾਲੇ ਖੂਹ ਤੇ ਜਾ ਪਈ। ਚਾਨਣੀ ਰਾਤ ਵਿੱਚ ਸੰਘਣੇ ਤੂਤਾਂ ਦੀ ਝੰਗੀ ਕੋਠੇ ਦੀ ਛੱਤ ਉੱਤੋਂ ਸਾਫ਼ ਦਿਸ ਰਹੀ ਸੀ। ਕੋਈ ਆਦਮੀ ਪਾਣੀ ਪੀ ਕੇ ਜਾਂ ਸ਼ਾਇਦ ਨਹਾ ਕੇ ਛਾਂ ਦੇ ਹਨੇਰੇ ਵਿੱਚੋਂ ਨਿਕਲ ਕੇ ਪਿੰਡ ਵੱਲ ਹੋ ਤੁਰਿਆ ਸੀ। ਉਹਦੀ ਠਿਬਕਣੀ ਜੁੱਤੀ ਦੀ ਮੱਧਮ ਜਿਹੀ ਆਵਾਜ਼ ਸੱਜਣ ਸਿੰਘ ਦੇ ਕੰਨਾਂ ਤੱਕ ਆ ਪਹੁੰਚੀ। ਸੱਜਣ ਸਿੰਘ ਦਾ ਹਾਸਾ ਨਿਕਲ ਗਿਆ।
ਉਹਨੂੰ ਧੰਨੇ ਸ਼ਾਹ ਦਾ ਚੇਤਾ ਆ ਗਿਆ। ਹੂ ਬਹੂ ਸ਼ਾਹ ਦੀ ਓਹਾ ਸ਼ਕਲ ਸੱਜਣ ਸਿੰਘ ਦੀਆਂ ਅੱਖਾਂ ਸਾਹਮਣੇ ਆ ਗਈ। ਚਿੜੀ ਦੇ ਬੋਟ ਵਾਂਗ ਮੂੰਹ ਟੱਡਿਆ ਹੋਇਆ ਹੌਂਕਦਾ ਹੌਂਕਦਾ ਸ਼ਾਹ ਪਾਣੀ ਤੋਂ ਸੱਖਣੀ ਨਿਸਾਰ ਅੱਗੇ ਬੁੱਕ ਡਾਹੀ ਖਲਾ ਸੀ। ਇੱਕ ਮੀਲ ਹੋਰ ਜਾਣਾ ਹੁੰਦਾ ਤਾਂ ਸ਼ੋਹਦਾ ਪਾਣੀ ਖੁਣੋਂ ਹੀ ਮਰ ਜਾਂਦਾ। ਓਏ ਲਾਲਚੀਆ, ਤੂੰ ਸੋਚ ਭਈ ਘਰ ਬੇਗਾਨਾ ਏ, ਪਰ ਢਿੱਡ ਤਾਂ ਆਪਣਾ ਏ। ਸੁਣਿਆ ਏ ਸਰਾਧਾਂ ਵਿੱਚ ਹੰਦੇ ਖਾਣ ਵਾਲੇ ਪੰਡਤ ਪੇਟ ਪਾਟ ਕੇ ਮਰ ਜਾਂਦੇ ਨੇ, ਤੇ ਧੰਨੇ ਸ਼ਾਹ ਦੇ ਮਰਨ ਵਿੱਚ ਕਿਹੜੀ ਕਸਰ ਰਹਿ ਗਈ ਸੀ। ਬੰਦਾ ਪੁੱਛੇ, ਰੱਜਿਆ ਪੁੱਜਿਆ ਏ, ਤੂੰ ਆਪਣਾ ਟਾਂਗਾ ਰੱਖ, ਪਰ ਜਿਹੜੀ ਜੁੱਤੀ ਲੀੜਾ ਚੱਜ ਦਾ ਨਹੀਂ ਪਾਉਂਦਾ ਉਹ ਬੱਗੀ ਟਾਂਗਾ ਕਿੱਥੋਂ ਰੱਖੂ? ਪੈਸੇ ਦਾ ਪੁੱਤ ਇਹੋ ਜਿਹੇ ਬੰਕ ਦੇ ਚਪੜਾਸੀਆਂ ਵਰਗੇ ਹੁੰਦੇ ਨੇ। ਪੇਟੀਆਂ ਭਰੀਆਂ ਹੁੰਦੀਆਂ ਨੇ ਨੋਟਾਂ ਨਾਲ, ਪਰ ਖਾਣ ਹੰਡਾਉਣ ਦਾ ਹੁਕਮ ਨਹੀਂ ਹੁੰਦਾ। ਮੱਖੀ ਚੂਸ। ਜਿਹੜੇ ਰੁੱਖ ਥੱਲੇ ਇੱਕ ਵੇਰ ਬਹਿ ਗਿਆ ਏ, ਰੁੱਖ ਸੁੱਕ ਗਿਆ ਏ। ਛਿੱਲ ਜੋ ਇਹਨੇ ਲਾਹ ਲੈਣੀ ਹੋਈ। ਸਾਡੇ ਖੂਹ ਤੇ ਵੀ ਅੱਖ ਨਾ ਰੱਖ ਲਈ ਹੋਵੇ ਸੂ। ਕਲੈਣੇ ਦੀ ਨਜ਼ਰ ਤਾਂ ਪੱਥਰ ਪਾੜ ਏ। ਅਖੇ ਤੁਹਾਡਾ ਤੂਤਾਂ ਵਾਲਾ ਖੂਹ ਧਰਤੀ ਦਾ ਸੁਰਗ ਏ, ਸੁਰਗ। ਉਹਨੂੰ ਕੀ ਪਤਾ ਕਿ ਇਹ ਰੱਕੜਾਂ ਵਿੱਚ ਸੁਰਗ ਕਿਵੇਂ ਬਣਿਆ ਏ। ਆਂਹਦੇ ਨੇ ਇੱਥੇ ਘਾਹ ਦੀ ਤਿੜ ਨਹੀਂ ਸੀ ਹੁੰਦੀ, ਰੋਹੀ ਦਾ ਕੰਢਾ ਸੀ, ਲਹਿੰਦੇ ਪਾਸਿਓਂ ਉੱਚਾ, ਚੜ੍ਹਦੇ ਵੱਲ ਢਲਵਾਨ। ਮੀਂਹ ਪੈਣਾ ਤੇ ਪਾਣੀ ਰੋਹੀ ਵਿੱਚ ਜਾ ਪੈਣਾ। ਉੱਤੋਂ ਰੱਕੜ ਧਰਤੀ ਮਸਾਂ ਪੋਟਾ-ਪੋਟਾ ਗਿੱਲੀ ਹੋਣੀ, ਘਾਹ ਉੱਗਣਾ ਤੇ ਉੱਗਦਾ ਹੀ ਸੁੱਕ ਜਾਣਾ। ਸਾਡੀ ਤੀਜੀ ਪੀੜ੍ਹੀ ਜਾ ਰਹੀ ਏ ਇਸ ਥਾਂ ਦੀ ਕਾਇਆ ਪਲਟਦਿਆਂ। ਪਹਿਲਾਂ ਮੇਰੇ ਦਾਦੇ ਨੇ ਇੱਥੇ ਖੂਹ ਲਾਉਣ ਦੀ ਸਲਾਹ ਬਣਾਈ ਸੀ। ਉਹਨੇ ਥੋੜ੍ਹਾ ਜਿਹਾ ਪਾੜ ਪੁੱਟਿਆ ਵੀ ਸੀ। ਅਜੇ ਵੀ ਉਹ ਮਾੜਾ ਜਿਹਾ ਟੋਆ ਪਿਆ ਏ ਪਰਾਂ ਬੂਝਿਆਂ ਵਿੱਚ। ਲੋਕੀ ਠੱਠੇ ਨਾਲ ਉਸ ਥਾਂ ਨੂੰ ਬਾਬਾ ਆਲਾ ਸੌਂ ਦਾ ਖੂਹ ਆਂਹਦੇ ਨੇ। ਮੇਰੇ ਪਿਓ ਨੇ ਆਪਣੇ ਪਿਓ ਦੇ ਸੁਫ਼ਨੇ ਨੂੰ ਸੱਚਿਆਂ ਕਰ ਦਿੱਤਾ। ਉਹਨੇ ਆਪਣੇ ਲੰਗੋਟੀਏ ਯਾਰ ਚਿਰਾਗਦੀਨ ਨੂੰ ਨਾਲ ਰਲਾ ਲਿਆ। ਝੂਠ ਨਹੀਂ ਆਖਣਾ, ਦੋਹਾਂ ਨੇ ਸਾਰੀ ਉਮਰ ਚੰਗੀ ਨਿਭਾਈ ਏ। ਲੋਕ ਆਂਹਦੇ ਨੇ ਦੋਸਤੀ ਹੋਵੇ ਤਾਂ ਇਹੋ ਜਿਹੀ ਹੋਵੇ। ਦੋਹਾਂ ਨੇ ਇਕੱਠਿਆਂ ਗੱਡੀਆਂ ਵਾਹੁਣੀਆਂ, ਲਾਹੌਰੋਂ ਫਿਰੋਜ਼ਪੁਰ ਤੇ ਫਿਰੋਜ਼ਪੁਰੋਂ ਲਾਹੌਰ। ਇੱਕ ਵਾਰ ਮੈਂ ਤੇ ਇਲਮ ਵੀ ਜਿੱਦ ਕਰਕੇ ਨਾਲ ਗਏ ਸਾਂ। ਪਹਿਲਾਂ ਲਾਹੌਰ ਵੇਖਿਆ ਤੇ ਫਿਰ ਫਿਰੋਜ਼ਪੁਰ। ਮੁੜਦੇ ਹੋਏ ਦਰਿਆ ਦੇ ਪੁਲ ਤੇ ਚੰਗੇ ਕਾਬੂ ਆਏ। ਕੁਝ ਗੋਰਿਆਂ ਨੇ ਗੱਡੀਆਂ ਆਣ ਘੇਰੀਆਂ। ਅਖੇ ਵੰਗਾਰ ਫੜ ਕੇ ਛਾਉਣੀ ਲਿਜਾਣੀਆਂ ਨੇ। ਚਾਚਾ ਚਿਰਾਗਦੀਨ ਤੇ ਮੇਰਾ ਬਾਪੂ ਦੋਵੇਂ ਨੱਸ ਗਏ। ਪਿੱਛੇ ਕਾਬੂ ਆ ਗਏ ਮੈਂ ਤੇ ਇਲਮਾ। ਇਲਮਾ ਮੈਥੋਂ ਵਰ੍ਹਾ ਡੂਢ ਵਰ੍ਹਾ ਵੱਡਾ ਏ, ਪਰ ਉਹ ਸਾਹਿਬ ਵੱਲੇ ਵੇਖ ਕੇ ਡਾਢਾ ਮਾਰੀ ਜਾਏ। ਨਿਕੰਮਾ ਡਰਾਕਲ ਹੀ ਰਿਹਾ ਸਾਰੀ ਉਮਰ। ਅਸਾਂ ਗੱਡੀਆਂ ਹਿੱਕ ਕੇ ਇੱਕ ਪਾਸੇ ਖੜ੍ਹੀਆਂ ਕਰ ਦਿੱਤੀਆਂ। 12 ਵੱਜ ਗਏ। ਸਾਡੇ ਭੁੱਖਿਆਂ ਦੇ ਕੋਕੜੇ ਲੂਸਣ ਲੱਗੇ, ਪਰ ਨਾ ਬਾਪੂ ਕਿਤੋਂ ਬੌੜਿਆ, ਨਾ ਚਾਚਾ ਚਿਰਾਗਦੀਨ ਹੀ। ਸਾਹਿਬ ਪਲ ਪਲ ਪਿੱਛੋਂ ਸ਼ਿਕਾਰੀ ਕੁੱਤੇ ਵਾਂਗ ਝਵੀਆਂ ਲੈ ਲੈ ਆਵੇ, ਤੁਮਾਰਾ ਗਾੜੀਵਾਨ ਕਹਾਂ ਹੈ, ਕਹਾਂ ਹੈ ਬਦਮਾਸ਼।
ਮੈਂ ਮੂੰਹ ਵਿੱਚ ਸਾਹਿਬ ਨੂੰ 50 ਗਾਲ੍ਹੀਂ ਕੱਢੀਆਂ ਤੇ ਇਲਮ ਤਾਂ ਉਹਨੂੰ ਵੇਖਦਾ ਹੀ ਰੋਣ ਲੱਗ ਪਵੇ। ਤੁਮ ਦੋਨੋਂ ਬਦਮਾਸ਼ ਹੋ। ਸਾਹਿਬ ਘੁਰਕ ਘੁਰਕ ਪਵੇ। ਲੈ, ਅਸੀਂ ਦੋਵੇਂ ਬਦਮਾਸ਼ ਸਾਂ ਤੇ ਉਹ ਸੂਰ ਮੂੰਹਾਂ ਭਲਾ ਮਾਣਸ। ਕਿਤੇ ਲੌਢੇ ਵੇਲੇ ਉਹ ਮਗਰੋਂ ਲੱਥਾ। ਪਿੱਛੋਂ ਝੱਟ ਹੀ ਚਾਚਾ ਚਿਰਾਗਦੀਨ ਝੱਲ ਵਿੱਚੋਂ ਨਿਕਲ ਆਇਆ। ਕਿਉਂ ਸੁਣਾਊ ਬੱਚੋ, ਵੇਖ ਲਿਆ ਜੇ ਸ਼ਹਿਰ, ਫੇਰ ਵੀ ਜਿੱਦ ਕਰੋਗੇ ਨਾਲ ਆਉਣ ਦੀ। ਉਹਨੂੰ ਵੇਖ ਕੇ ਸਾਡੀ ਜਾਨ ਵਿੱਚ ਜਾਨ ਪਈ। ਤੇ ਮੇਰਾ ਬਾਪੂ ਕਿੱਥੇ ਆ? ਮੈਂ ਬਿੱਬੇ ਲਿੱਕੇ ਜੇ ਹੋ ਕੇ ਪੁੱਛਿਆ ਸੀ। ਉਹਨੂੰ ਤਾਂ ਸਾਹਿਬ ਫੜ ਕੇ ਲੈ ਗਿਆ ਏ। ਮੈਨੂੰ ਛੇੜਨ ਦੇ ਮਾਰੇ ਚਾਚੇ ਨੇ ਜਵਾਬ ਦਿੱਤਾ ਸੀ। ਸੁਣ ਕੇ ਮੇਰਾ ਰੋਣ ਨਿਕਲ ਚੱਲਿਆ ਸੀ, ਪਰ ਮੈਂ ਬਖੇੜਿਆਂ ਤੋਂ ਡਰਦਾ ਤਕੜਾ ਰਿਹਾ। ਮੈਂ ਸੋਚਿਆ, ਅੱਗੇ ਇਲਮਾ ਰੋਂਦਾ ਏ, ਜੇ ਮੈਂ ਵੀ ਰੋ ਪਿਆ ਤਾਂ ਦੋਹਾਂ ਨੂੰ ਝੇਡਾਂ ਹੋਣਗੀਆਂ। ਕਈ ਵਾਰ ਲੋਕਾਂ ਦੇ ਹਾਸੇ ਠੱਠੇ ਤੋਂ ਡਰਦਾ ਵੀ ਆਦਮੀ ਵਾਹਵਾ ਸਿਰੜ ਕਰਕੇ ਡਟਿਆ ਰਹਿੰਦਾ ਏ। ਤੇ ਜਦੋਂ ਰੋਹੇਵਾਲ ਦੇ ਆਵਿਆਂ ਤੋਂ ਖੂਹ ਵਾਸਤੇ ਇੱਟਾਂ ਢੋਂਦੇ ਸਾਂ, ਮੈਂ ਤੇ ਇਲਮਾ ਅਜੇ ਹੌਲੇ ਹੀ ਸਾਂ। ਫਿਰ ਵੀ ਅਸੀਂ ਜੱਦੋ ਜਿੱਦੀ ਗੱਡੀਆਂ ਨਾਲ ਰਲ ਜਾਂਦੇ ਹੁੰਦੇ ਸਾਂ। ਇਲਮਾ ਤਾਂ ਇੱਕ ਦਿਨ ਗੱਡੀ ਹੇਠ ਹੀ ਆ ਚੱਲਿਆ ਸੀ। ਪਿਛਲੇ ਪਾਸੇ ਇੱਟਾਂ ਉੱਤੇ ਬੈਠਾ ਹੁਗੱਲਾ ਨੇ ਲੀਹਾਂ ਵਿੱਚ ਡਿੱਗ ਪਿਆ। ਛੇਤੀ ਨਾਲ ਬਲਦਾਂ ਦੀਆਂ ਨੱਥਾਂ ਖਿੱਚ ਕੇ ਬਾਪੂ ਨੇ ਗੱਡੀ ਰੋਕ ਲਈ। ਚਾਚੇ ਚਿਰਾਗਦੀਨ ਨੇ ਇਲਮੇ ਦੀ ਖੂਬ ਖੁੰਬ ਠੱਪੀ। ਉਸ ਦਿਨ ਤੋਂ ਸਾਡਾ ਗੱਡੀਆਂ ਨਾਲ ਜਾਣਾ ਬੰਦ ਹੋ ਗਿਆ। ਇੱਟਾਂ ਢੁੱਕ ਗਈਆਂ ਤਾਂ ਖੂਹ ਦਾ ਪਾੜ ਪੁੱਟਣ ਦੀ ਵਾਰੀ ਆਈ। ਅਸੀਂ ਕੁਝ ਕਰਨ ਜੋਗੇ ਤਾਂ ਸੀ ਨਹੀਂ, ਸਗੋਂ ਪਾੜ ਵਿੱਚ ਛਾਲਾਂ ਮਾਰ-ਮਾਰ ਕੇ ਬਾਹਰ ਕੱਢੀ ਹੋਈ ਮਿੱਟੀ ਚਾਰ ਟੋਕਰੀਆਂ ਵਿੱਚ ਕੇਰ ਛੱਡਣੀ। ਕਿਸੇ ਦਿਨ ਇਸ ਖਰੂਦ ਤੋਂ ਦੋ ਚਾਰ ਵੱਜ ਵੀ ਜਾਣੀਆਂ, ਪਰ ਉਹ ਉਮਰ ਵੱਜੀਆਂ ਵਜਾਈਆਂ ਕਦੋਂ ਯਾਦ ਰੱਖਦੀ ਏ। ਇਲਤਾਂ ਤੋਂ ਅਸਾਂ ਨਾ ਪਾਉਣਾ। ਤੇ ਜਿਸ ਦਿਨ ਮਹਿਲ ਉਸਾਰ ਕੇ ਪਹਿਲੇ ਦਿਨ ਖੂਹ ਟੁੱਬਣਾ ਸ਼ੁਰੂ ਕੀਤਾ, ਅਸੀਂ ਦੋਵੇਂ ਟੋਭਿਆਂ ਦੇ ਨਾਲ ਵਿੱਚ ਉਤਰ ਗਏ। ਗੋਡੇ-ਗੋਡੇ ਪਾਣੀ ਹੋ ਗਿਆ। ਅਸੀਂ ਦੋਵੇਂ ਵਿੱਚ ਛੜੀਆਂ ਮਾਰ-ਮਾਰ ਭੁੜਕੀਏ। ਸਾਨੂੰ ਵਿੱਚੇ ਛੱਡ ਕੇ ਟੋਭਾ ਰੋਟੀ ਖਾਣ ਬਾਹਰ ਨਿਕਲ ਆਇਆ। ਉਦੋਂ ਸਾਡੇ ਭਾਅ ਦੀ ਬੁਰੀ ਬਣੀ। ਸਾਨੂੰ ਇਉਂ ਮਾਲੂਮ ਹੋਵੇ ਜਿਵੇਂ ਉੱਤੋਂ ਖੂਹ ਦਾ ਮਹਿਲ ਮਿਲਦਾ ਜਾਂਦਾ ਏ। ਅਸੀਂ ਡਰੀਏ ਤਾਂ ਬੜੇ, ਪਰ ਸ਼ਰਮਿੰਦੇ ਹੋਈਏ, ਰੋਈਏ ਨਾ। ਫਿਰ ਅਸੀਂ ਡਰ ਨੂੰ ਦੂਰ ਭਜਾਉਣ ਵਾਸਤੇ ਹੱਸਣਾ ਤੇ ਕਿਲਕਾਰੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਖੈਰ ਖੈਰਾਂ ਨਾਲ ਖੂਹ ਲੱਗ ਗਿਆ। ਸਾਰੇ ਪਿੰਡ ਨੇ ਪੀ ਕੇ ਵੇਖਿਆ। ਪਾਣੀ ਮਿੱਠਾ ਨਿਕਲਿਆ। ਲੋਕਾਂ ਨੇ ਮੇਰੇ ਪਿਓ ਤੇ ਚਾਚੇ ਚਿਰਾਗਦੀਨ ਨੂੰ ਵਧਾਈਆਂ ਦਿੱਤੀਆਂ। ਲੈ ਭਾਈ ਚੰਦਾ ਸਿਆਂ, ਖਾਰੇ ਮਾਝੇ ਵਿੱਚ ਆਸ ਤਾਂ ਕੋਈ ਨਹੀਂ ਸੀ, ਪਰ ਤੁਹਾਡੇ ਖੂਹ ਦਾ ਪਾਣੀ ਮਿੱਠਾ ਨਿਕਲਿਆ ਏ। ਇਹ ਸ਼ਾਇਦ ਰੋਹੀ ਦੇ ਕੰਢੇ ਉੱਤੇ ਹੋਣ ਕਰਕੇ ਆ। ਉਮੀਦ ਏ ਫਸਲਾਂ ਵੀ ਇਸ ਪਾਣੀ ਨੂੰ ਚੰਗਾ ਮੰਨਣਗੀਆਂ ਤੇ ਪਹਿਲੇ ਸਾਲ 2-4 ਕਨਾਲਾਂ ਜਿਹੜੀ ਜਿੰਸ ਬੀਜੀ ਹੋਈ ਵੀ ਚੰਗੀ। ਉਦੋਂ ਵਧੇਰੇ ਬੀਜਦੇ ਵੀ ਕਿੱਥੇ। ਖਾਡੇ ਦੇ ਆਲੇ ਦੁਆਲੇ ਪਈਆਂ ਤਾਂ ਸਾਰੀਆਂ ਘਾਰਾਂ ਸਨ। ਸਾਰੇ ਉੱਚੇ ਨੀਵੇਂ ਥਾਵਾਂ ਤੇ ਦੱਬ ਤੇ ਸਰਕੜਾ ਖਲਾ ਸੀ। ਚਾਚੇ ਚਿਰਾਗਦੀਨ ਤੇ ਬਾਪੂ ਨੇ ਲਹੂ ਪਾਣੀ ਇੱਕ ਕਰਕੇ ਇਹ ਪੈਲੀ ਪੱਧਰੀ ਕੀਤੀ ਸੀ।
ਦੋਹਾਂ ਨੇ ਚੌਖੜੇ ਦਾ ਕਿਰਾਇਆ ਜੋ ਲੈਣਾ ਤੇ ਲੌਢੇ ਵੇਲੇ ਤੱਕ ਪੈਲੀ ਦੇ ਵਿੱਚੋਂ ਸ਼ਹੀਦ ਹੋ ਜਾਣਾ। ਕਰਾਹੇ ਵਾਸਤੇ ਉਹਨਾਂ ਬੜੇ ਗੈਂਬਰੀ ਝੋਟੇ ਖਰੀਦੇ ਸਨ, ਮਾਲੀਆਂ ਵਰਗੇ। ਹੋਰ ਮਾੜੇ ਪਸ਼ੂ ਨੇ ਕਿਰਾਇਆ ਕੀ ਖਿੱਚ ਲੈਣਾ ਹੁੰਦਾ? ਨਾ ਮਾੜਾ ਪਸ਼ੂ ਤੱਗੇ, ਨਾ ਮਾੜਾ ਬੰਦਾ। ਉਹ ਪਰਲੇ ਨਰਮੇ ਵਾਲੇ 3 ਕਿੱਲੇ ਬਾਪੂ ਦੇ ਪਿੱਛੋਂ ਮੈਂ ਕਰਾਹੇ ਨੇ। ਇਹ ਕੰਮ ਕਿੰਨਾ ਕੁ ਔਖਾ ਏ, ਬਸ ਉਹਾ ਜਾਣ ਸਕਦਾ ਏ ਜਿਹਨੇ ਹੱਥੀਂ ਕੀਤਾ ਹੋਵੇ। ਉੱਡਦੀ ਮਿੱਟੀ ਵਿੱਚ ਆਦਮੀ ਭੂਤ ਬਣ ਜਾਂਦਾ ਏ। ਸਿਰ ਤੋਂ ਪੈਰਾਂ ਤੱਕ ਮੁੜਕਾ, ਮੁੜਕਾ ਕਾਹਦਾ, ਸਰੀਰ ਦਾ ਲਹੂ ਪਾਣੀ ਬਣ ਕੇ ਵਗਦਾ ਏ। ਉਸ ਵੇਲੇ ਮਾਵਾਂ ਪੁੱਤ ਨਹੀਂ ਸੰਭਾਲਦੀਆਂ। ਠੀਕ ਸਿਆਣਿਆਂ ਆਖਿਆ ਏ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਏ, ਫੇਰ ਜਾ ਕੇ ਧਰਤੀ ਕੁਛ ਦਿੰਦੀ ਏ। ਅੱਜ ਰਾਹੀ ਨਰਮਾ ਖੜ੍ਹਾ ਵੇਖ ਕੇ ਨਜ਼ਰਾਂ ਲਾਉਂਦੇ ਲੰਘਦੇ ਨੇ ਤੇ ਕਦੇ ਉੱਥੇ ਸਰਕੜੇ ਵਿੱਚ ਦੀ ਸੱਪ ਚੀਰਿਆ ਨਹੀਂ ਲੰਘਦਾ। ਜਦ ਮੈਂ ਉਹ ਬੂਝੇ ਪੁੱਟਣੇ ਸ਼ੁਰੂ ਕੀਤੇ ਸੀ, ਵੇਖਣ ਵਾਲੇ ਝੇਡਾਂ ਕਰਿਆ ਕਰਦੇ ਸੀ ਤੇ ਕੰਮ ਵੀ ਪਹਾੜਾਂ ਨੂੰ ਮੱਥਾ ਲਾਉਣ ਵਾਲਾ ਸੀ ਕਿ ਇੱਕ ਦਿਨ ਮੈਂ ਉੱਥੋਂ ਬੂਝੇ ਪੁੱਟਦਿਆਂ 5-7 ਸੱਪ ਮਾਰੇ, ਡਾਂਗ ਡਾਂਗ ਜਿੱਡੇ ਲੰਮੇ। ਰਾਹ ਦੀ ਵੱਟ ਉੱਤੇ ਮੈਂ ਉਹਨਾਂ ਦੀ ਪਾਲ ਲਾ ਦਿੱਤੀ। ਜਿਹੜਾ ਲੰਘਦਾ 2-4 ਪਲ ਖਲੋ ਕੇ ਉਹਨਾਂ ਵੱਲ ਵੇਖ ਕੇ ਲੰਘਦਾ। ਸਾਰੇ ਮੇਰਾ ਦਿਲ ਢਾਉਣ, ਸੱਜਣਾ ਹਟ ਜਾ, ਇਹ ਛੱਡ ਦੇ, ਐਵੇਂ ਕਿਤੇ ਸੱਪ ਲੜਾ ਕੇ ਬੂਝਿਆਂ ਵਿੱਚ ਪਿਆ ਰਹੇਂਗਾ। ਇੱਕ ਬਾਬੇ ਅਕਾਲੀ ਨੇ ਹੌਸਲਾ ਦਿੱਤਾ, ਸ਼ਾਵਾ ਪੁੱਤਰਾ ਸ਼ਾਵਾ, ਸਿਰੜ ਨਾ ਹਾਰੀਂ, ਮਰਦਾਂ ਦੀ ਹਿੰਮਤ ਅੱਗੇ ਤਾਂ ਪਰਬਤ ਨਿਉ ਜਾਇਆ ਕਰਦੇ ਨੇ। ਵੇਖ ਲਈਂ ਇੱਥੇ ਕਣਕ ਤੇ ਕਪਾਹ ਵੀ ਅਸਵਾਰ ਦੇ ਸਿਰ ਸਿਰ ਜਿੱਡੀ ਹੋਇਆ ਕਰੇਗੀ। ਤੇ ਅੱਜ ਨਰਮੇ ਵਿੱਚ ਫਿਰਦਾ ਬੰਦਾ ਦੂਰੋਂ ਦੀਂਹਦਾ ਨਹੀਂ। ਧੰਨੇ ਸ਼ਾਹ ਨੂੰ ਆਪਣੀ ਆਪ ਦੀ ਹੋਸ਼ ਹੁੰਦੀ ਤਾਂ ਉਹ ਕੋਲ ਦੀ ਲੰਘਿਆ ਸੀ, ਨਰਮੇ ਨੂੰ ਨਜ਼ਰ ਲਾ ਕੇ ਹੀ ਲੰਘਦਾ। ਪਰ ਉਹਨੂੰ ਤਾਂ ਜਾਨ ਪਈ ਇੱਥੇ ਚਾਰ ਛੰਨੇ ਪਾਣੀ ਪੀ ਕੇ। ਤੇ ਜਾਂਦਾ ਜਾਂਦਾ ਤੂਤਾਂ ਵਾਲੇ ਖੂਹ ਨੂੰ ਸੁਰਗ ਆਖ ਗਿਆ, ਕਾਲੀ ਜ਼ਬਾਨ ਵਾਲਾ। ਤੇ ਇਹ ਤੂਤ ਵੀ ਜਿੱਦਣ ਅਸਾਂ ਲਿਆਂਦੇ ਸਨ ਬੱਲਾਂ ਵਾਲੀਆਂ ਦੇ ਕਮਾਦ ਵਿੱਚੋਂ ਖੱਗ ਕੇ। ਇੱਕ ਦਿਨ ਤਾਂ ਉਸ ਖਾਂਗੜ ਜਿਹੇ ਖੜਕ ਸੌ ਨੇ ਖੜਕਾਈਆਂ ਵੀ ਸੀ। ਅਖੇ ਤੁਸੀਂ ਦੋਵੇਂ ਰੋਜ਼ ਗੰਨੇ ਭੰਨ ਲਿਜਾਂਦੇ ਹੋ, ਅਸੀਂ ਬਥੇਰੀਆਂ ਸੌਹਾਂ ਖਾਈਏ, ਪਰ ਮੁੰਡਿਆਂ ਦੀਆਂ ਸੌਹਾਂ ਉੱਤੇ ਕੌਣ ਅਤਬਾਰ ਕਰਦਾ ਏ। ਪਹਿਲੇ ਦਿਨ ਅਸਾਂ 8 ਕੇ 9 ਤੂਤ ਖੱਗ ਕੇ ਲਿਆਂਦੇ। ਠੀਕ ਏ, ਲਹਿੰਦੇ ਪਾਸੇ ਇਲਮੇ ਕੀ ਪੈਲੀ ਏ, ਇੱਧਰ ਇਹ ਲਾ ਲਵੇ ਤੇ ਚੜ੍ਹਦੇ ਪਾਸੇ ਆਪਣੇ ਵਾਲੇ ਪਾਸੇ ਸੱਜਣਾ ਤੂੰ ਲਾ ਲਵੀਂ, ਭਲਕੇ ਵੰਡਣ ਤੋਂ ਝਗੜਾ ਨਾ ਪਊ। ਬਾਬੇ ਪੀਰੇ ਨੇ ਮੈਨੂੰ ਕਿਹਾ ਸੀ। ਕੋਲੋਂ ਉਸੇ ਵੇਲੇ ਬਾਪੂ ਨੇ ਉਹਨੂੰ ਝਿੜਕਿਆ ਸੀ, ਮੀਆਂ ਪੀਰਿਆ, ਇਹਨਾਂ ਵਿੱਚ ਹੁਣੇ ਵਿਤਕਰਾ ਨਾ ਪਾ, ਇਹ ਸਾਰਾ ਖੂਹ ਇਹਨਾਂ ਦਾ ਸਾਂਝਾ ਏ। ਮੇਰੀ ਤੇ ਚਿਰਾਗਦੀਨ ਦੀ ਸਾਰੀ ਉਮਰ ਇਕੱਠਿਆਂ ਦੀ ਨਿਭ ਗਈ ਏ। ਅਸੀਂ ਚਾਹੁੰਦੇ ਆਂ ਇਹਨਾਂ ਦੀ ਵੀ ਅਗਾਂਹ ਸਾਡੇ ਵਾਂਗ ਨਿਭ ਜਾਏ। ਫਿਰ ਬਾਪੂ ਨੇ ਖੂਹ ਦੇ ਉਦਾਲੇ ਉਦਾਲੇ ਆਪ ਨਿਸ਼ਾਨ ਲਾ ਦਿੱਤੇ। ਲਓ, ਇਹ ਟੋਏ ਵਿੱਚ ਇਲਮਾ ਤੂਤ ਲਾਵੇ ਤੇ ਇੱਕ ਵਿੱਚ ਸੱਜਣ, ਤੇ ਇਹ ਸਾਰੇ ਤੁਹਾਡੇ ਦੋਹਾਂ ਦੇ ਸਾਂਝੇ ਹੋਏ। ਅਸਾਂ ਇਸੇ ਤਰ੍ਹਾਂ ਇਹ ਦੋਵੇਂ ਪਾਲਾਂ ਲਾਈਆਂ ਸਨ। ਫਿਰ ਮਲਿਆਂ ਦੇ ਛਾਪੇ ਵੱਢ ਕੇ ਅਸਾਂ ਇਹਨਾਂ ਨੂੰ ਵਾੜ ਕੀਤੀ। ਇਹਨਾਂ ਨੂੰ ਪਸ਼ੂਆਂ ਤੋਂ ਬਚਾਉਣ ਵਾਸਤੇ ਅਸਾਂ ਕਈ ਵਾਰ ਕੰਡਿਆਂ ਨਾਲ ਹੱਥ ਪੜਵਾਏ। ਨਿੱਕਿਆਂ ਨਿੱਕਿਆਂ ਦੀ ਛਾਵੇਂ ਹੀ ਅਸਾਂ ਚਾਅ ਨਾਲ ਮੰਜੇ ਡਾਹ ਲੈਣੇ, ਅੱਧੇ ਛਾਵੇਂ ਤੇ ਅੱਧੇ ਧੁੱਪੇ। ਅਸਾਂ ਸਾਰੀ ਦੁਪਹਿਰ ਕੱਢ ਜਾਣਾ ਤੇ ਹੁਣ ਇਹਨਾਂ ਵਿੱਚ ਦੀ ਸਾਰਾ ਦਿਨ ਸੂਰਜ ਨਹੀਂ ਦੀਂਹਦਾ। ਹੈ ਤਾਂ ਉਂਝ ਸੁਰਗ ਈ। ਗਰਮੀਆਂ ਵਿੱਚ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਏ ਤੇ ਜੇ ਕਿਤੇ ਜਿਵੇਂ ਧੰਨੇ ਸ਼ਾਹ ਆਂਹਦਾ ਏ, ਇੱਥੇ ਦੋ ਚਾਰ ਘੁਮਾਂ ਬਾਗ ਵੀ ਲੱਗ ਜਾਏ ਤਾਂ ਇਹ ਸੁਰਗ ਨਾਲੋਂ ਵੀ ਚੰਗਾ ਲੱਗਣ ਲੱਗ ਪਏ। ਅੱਛਾ, ਇਲਮੇ ਨਾਲ ਸਲਾਹ ਕਰਦੇ ਆਂ। ਤੇ ਰਹਿੰਦੀ ਰਾਤ ਉਹ ਸੁੱਤਾ ਹੋਇਆ ਵੀ ਬਾਗ ਲਾਉਣ ਦੀਆਂ ਤਜਵੀਜ਼ਾਂ ਸੋਚਦਾ ਰਿਹਾ। ਦੋਸਤੋ, ਇਹ ਸੀ ਗਿਆਨੀ sohan singh seetal ਜੀ ਵੱਲੋਂ ਲਿਖਿਆ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 2। ਮਿਲਦੇ ਹਾਂ ਇਸੇ ਪ੍ਰੋਗਰਾਮ ਦੀ ਅਗਲੀ ਵੀਡੀਓ ਵਿੱਚ ਇਸੇ novel ਦਾ ਐਪੀਸੋਡ ਨੰਬਰ 3 ਲੈ ਕੇ। ਤਦ ਤੱਕ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਇਸ ਵੀਡੀਓ ਥੱਲੇ ਜ਼ਰੂਰ ਦਿਓ ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਔਨ ਕਰ ਲਵੋ। ਧੰਨਵਾਦ।